ਬੇਸਿਕਲੀ ਬਹੁਤ ਡਰ ਪਾਉਣ ਵਾਲੀ ਘਟਨਾ ਹੈ ਬੇਸਿਕਲੀ ਇਹ ਹੈ ਜ ਜਿਵੇਂ ਹੁਣ ਅਸੀਂ ਦੂਸਰੀ ਸਿਟੀਸ ਚ ਆਕੇ ਦੂਸਰੀ ਸਿਟੀਸ ਦੇ ਵਿੱਚ ਕੰਮ ਕਰ ਰਹੇ ਆ ਪੇਰੈਂਟਸ ਬਹੁਤ ਅਨਸੇਫ ਮਹਿਸੂਸ ਕਰ ਰਹੇ ਨੇ ਮਤਲਬ ਬਹੁਤ ਗਲਤ ਚੀਜ਼ ਹੋਈ ਆ ਇੱਕ ਡਾਕਟਰ ਦੇ ਨਾਲ ਕਿਉਂਕਿ ਡਾਕਟਰ ਸਾਰਿਆਂ ਦੀ ਜਾਨਾਂ ਬਚਾਉਂਦੇ ਨੇ ਬਟ ਉਹਨਾਂ ਦੀ ਹੀ ਜਾਨ ਲੈ ਲਈ ਗਈ ਆ ਤੁਸੀਂ ਕਿੱਥੋਂ ਕਹਿਣਾ ਚਾਹ ਰਹੇ ਹੋ ਕਿ ਤੁਮ ਆਪਣੀ ਸਾਰੀ ਗੁੰਨਾਰੇ ਕੋਸਤ ਤੇ ਜੋ ਕਰਦੇ ਸੋ ਮੈਨੂੰ ਬੇਸਿਕਲੀ 3 ਸਾਲ ਹੋ ਗਏ ਨੇ ਸਪਟੰਬਰ ਦੇ ਵਿੱਚ ਕਿੰਨਾ ਅਨਸੇਫ ਸੰਭਰ ਨਹੀਂ ਮੈਨੂੰ ਲੱਗਦਾ ਸੋ ਜਿਵੇਂ ਹੁਣ ਆਸ-ਪਾਸ ਟ੍ਰੈਵਲ ਕਰਨਾ ਹੈ ਜਾਂ ਇੱਥੇ ਰਹਿਣਾ ਹੈ ਉਹ ਚੀਜ਼ ਅਨਸੇਫ ਲੱਗ ਰਹੀ ਹੈ ਕਿਉਂਕਿ ਕੁਝ ਨਹੀਂ ਪਤਾ ਹੈਗਾ ਕਿ ਕਿਸੇ ਦੇ ਮਨ ਦੇ ਵਿੱਚ ਕੀ ਚੱਲ ਰਿਹਾ ਹੈ ਮਤਲਬ ਇਹ ਚੀਜ਼ ਸਾਨੂੰ ਅਨਸੇਫ ਮਹਿਸੂਸ ਕਰਵਾ ਰਹੀ ਆ ਜਿਵੇਂ ਪੇਸ਼ੈਂਟਸ ਵਗੈਰਾ ਨਾਲ ਅਸੀਂ ਕਲੋਸ ਕੰਟੈਕਟ ਦੇ ਵਿੱਚ ਹੁੰਨੇ ਆ ਬਿਕਾਜ਼ ਫਿਜ਼ੀਓਥੈਰੇਪਿਸਟਾਂ ਅਸੀਂ ਸਾਨੂੰ ਜ਼ਿਆਦਾ ਸਮਾਂ ਇੱਕ ਪੇਸ਼ੈਂਟ ਦੇ ਨਾਲ ਬਤੀਤ ਕਰਨਾ ਪੈਂਦਾ ਪਲੱਸ ਫਿਜ਼ੀਕਲ ਟੱਚ ਬਹੁਤ ਜ਼ਿਆਦਾ ਹੁੰਦਾ ਐਜ਼ ਅ ਫੀਮੇਲ ਮਤਲਬ ਉਹ ਚੀਜ਼ ਹੁਣ ਅਨਸੇਫ ਲੱਗ ਰਹੀ ਹੈ ਕਿ ਮਤਲਬ ਕਿਸੇ ਪੇਸ਼ੈਂਟ ਨੂੰ ਕਿਵੇਂ ਟ੍ਰੀਟ ਕਰੀਏ ਤਾਂ ਲੱਗਦਾ ਕਿ ਫੈਮਿਲੀ ਨੂੰ ਵੀ ਕੋਈ ਟੈਨਸ਼ਨ ਹੈ ਕਿ ਫੈਮਿਲੀ ਨਾਲ ਗੱਲਬਾਤ ਹੋ ਰਹੀ ਹੈ ਬਿਲਕੁਲ ਸਰ ਫੈਮਿਲੀ ਦੇ ਬਾਰ-ਬਾਰ ਫੋਨ ਆ ਰਹੇ ਨੇ इवन ਫੈਮਿਲੀ ਮੈਰਿਵਲ ਹੋ ਕੇ ਵੀ ਗਈ ਹੈ ਮਤਲਬ ਉਹਨਾਂ ਨੂੰ ਵੀ ਇਹ ਚੀਜ਼ ਬਹੁਤ ਡਰਾ ਰਹੀ ਹੈ ਉਹ ਇਹ ਵੀ ਕਹਿ ਰਹੇ ਨੇ ਕਿ ਅਗਰ ਤੁਹਾਡਾ ਮਨ ਹੈ ਤਾਂ ਰੁਕਣ ਦਾ ਰੁਕੋ ਨਹੀਂ ਤਾਂ ਅਦਰਵਾਈਜ਼ ਜੇ ਤੁਹਾਨੂੰ ਸੇਫ ਨਹੀਂ ਲੱਗਦਾ ਤਾਂ ਤੁਸੀਂ ਘਰ ਆ ਸਕਦੇ ਆਪਾਂ ਲੱਗਦਾ ਕਿ ਪਹਿਲਾਂ ਕਲਕੱਤਾ ਦੇ ਵਿੱਚ ਹੋਈਆਂ ਫਿਰ ਉਸ ਤੋਂ ਬਾਅਦ ਫਿਰ ਕਟਨਾਇਂ ਦਾ ਵਾਪਰ ਰਹੀਆਂ ਨੇ ਪਹਿਲਾਂ ਡਾਕਟਰ ਸੇਵਿੰਗ ਕਰਨ ਦਾ ਪ੍ਰਯਾਅ ਕੀਤਾ ਸਰ ਬਿਲਕੁਲ ਹੁਣ ਤੁਸੀਂ ਕੁੜੀਆਂ ਨੂੰ ਵੀ ਪੁੱਛੋਗੇ ਸਾਰੇ ਇਹੀ ਕਹਿਣਗੇ ਵੀ ਸੇਫਟੀ ਨਹੀਂ ਮਹਿਸੂਸ ਹੋ ਰਹੀ ਲਗਾਤਾਰ ਮਤਲਬ ਐਂਜ਼ਾਈਟੀ ਰਹਿ ਰਹੀ ਹੈ ਇਸ ਚੀਜ਼ ਕਰਕੇ ਈਵਨ ਪੀਜਸ ਦੇ ਵਿੱਚ ਵੀ ਐਵੇਂ ਲੱਗ ਰਿਹਾ ਹੈ ਕਿ ਕੁਝ ਨਾ ਕੁਝ ਹੋ ਜਾਏਗਾ ਜਾਂ ਕੁਝ ਇਹੇ ਡਰ ਰਹਿ ਰਿਹਾ ਹੈ ਲਗਾਤਾਰ ਲੰਮੇ ਸਮੇਂ ਵਾਸਤੇ ਕਿਦਾਂ ਦੀ ਸੁਰੱਖਿਆ ਹੋਣੀ ਚਾਹੀਦੀ ਮੇਰੇ ਡਾਕਟਰ ਸਰ ਸਿਕਿਉਰਿਟੀ ਹੋਣੀ ਚਾਹੀਦੀ ਹੈ ਗਾਰਡਸ ਹੋਣੇ ਚਾਹੀਦੇ ਨੇ ਕੈਮਰਾਜ਼ ਹੋਣੇ ਚਾਹੀਦੇ ਨੇ ਜੇ ਕੋਈ ਇਨਸੀਡੈਂਟ ਹੁੰਦਾ ਵੀ ਹੈ ਮਤਲਬ ਕੁਝ ਅਸੀਂ ਇਹੋ ਜਿਹਾ ਕੋਈ ਸੈੱਲ ਹੋਣਾ ਚਾਹੀਦਾ ਜਿਹਦੇ ਵਿੱਚ ਜਾ ਕੇ ਆਪਾਂ ਕੰਪਲੇਂਟ ਕਰ ਸਕੀਏ ਤੇ ਸਾਡੀ ਸੁਣਵਾਈ ਹੋ ਸਕੇ